ਸਾਡੇ ਨਾਲ ਬਹੁਤ ਧੱਕਾ ਹੋਇਆ ਜੀ।
ਕੋਈ ਰਿਸ਼ਤੇਦਾਰੀ ਸੀ?
ਰਿਸ਼ਤੇਦਾਰੀ 'ਚ ਮੇਰਾ ਸਾਲਾ ਲੱਗਦਾ ਜੀ, ਅ- ਉਹ ਅਠੱਤੀਆਂ ਸਾਲਾਂ ਦਾ ਹੈਗਾ ਜੀ ਉਹ। ਉਹਨੇ ਗੁੜੀਆ ਨੂੰ ਲਿਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ।
ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ, ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ, ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ, ਜਿਸ ਉਪਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾ ਕੇ ਉਸ ਦਾ ਮੈਡੀਕਲ ਕਰਵਾਇਆ ਗਿਆ।
ਪਾਸਟਰ ਲਖਵਿੰਦਰ ਸੁਲਤਾਨਪੁਰ ਦੇ ਰਹਿਣ ਵਾਲਾ, ਉਸਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ। ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਦਰਖਾਸਤ ਦਿੱਤੀ ਹੋਈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ। ਅਸੀਂ ਇਨਸਾਫ ਚਾਹੁੰਦੇ ਹਾਂ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਪਾਸਟਰ ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋਇਆ ਜੀ।
ਕੋਈ ਰਿਸ਼ਤੇਦਾਰੀ ਸੀ?
ਰਿਸ਼ਤੇਦਾਰੀ 'ਚ ਮੇਰਾ ਸਾਲਾ ਲੱਗਦਾ ਜੀ, ਅ- ਉਹ ਅਠੱਤੀਆਂ ਸਾਲਾਂ ਦਾ ਹੈਗਾ ਜੀ ਉਹ। ਉਹਨੇ ਗੁੜੀਆ ਨੂੰ ਲਿਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ। ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਸਾਨੂੰ ਇਨਸਾਫ ਚਾਹੀਦਾ ਜੀ।
ਥਾਣਾ ਸਦਰ ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਪਾਸਟਰ ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ, ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ, ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ, ਜਿਸ ਉਪਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾ ਕੇ ਉਸ ਦਾ ਮੈਡੀਕਲ ਕਰਵਾਇਆ ਗਿਆ। ਉਹਦੇ ਬਿਆਨਾਂ ਦੇ ਆਧਾਰ ਤੇ ਐਸਆਈ ਪਰਮਜੀਤ ਕੌਰ ਵੱਲੋਂ ਮੁਕੱਦਮਾ ਦਰਜ ਉਨਾਸੀ ਨੰਬਰ ਮੁਕੱਦਮਾ ਥਾਣਾ ਸਦਰ ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ। ਬਾਕੀ ਇਹਦੇ ਵਿੱਚ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।